ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਬਹੁਤ ਬਿਹਤਰ ਰਿਜ਼ਲਟ ਜਿਹੜੇ ਦਿੱਤੇ, ਔਰ ਮਾਝੇ ਦੀ ਧਰਤੀ ਦੇ ਉੱਤੇ ਜਿਹਦੇ 'ਚ ਕਾਂਗਰਸੀਆਂ ਨੂੰ ਬੜਾ ਗਰੂਰ ਸੀਗਾ, ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਤ੍ਰਿਪਤ ਬਾਜਵਾ, ਬੜੇ ਬੜੇ ਵੱਡੇ ਲੀਡਰ ਮਾਝੇ ਦੇ ਵਿੱਚ ਸੀਗੇ, ਔਰ ਮਾਝੇ ਦੇ ਵਿੱਚ ਵੀ ਪਾਰਟੀ ਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਉਹ ਕੀਤਾ। ਮਾਝੇ ਦੇ ਵਿੱਚ ਟੋਟਲ ਉਨਾਸੀ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ ਔਰ ਅਸੀਂ ਅਠਵੰਜਾ ਜਿਹੜੀਆਂ ਉਹ ਜਿੱਤੀਆਂ। ਕੁਝ ਜਿਹੜੀਆਂ ਕਾਂਗਰਸ ਨੇ ਜਿੱਤੀਆਂ। ਗੁਰਦਾਸਪੁਰ ਦੇ ਵਿੱਚ ਸੱਤ ਅੱਠ ਸੀਟਾਂ ਗੁਰਦਾਸਪੁਰ ਦੇ ਵਿੱਚ ਕਾਂਗਰਸ ਨੇ ਖੜੀਆਂ, ਇੱਕ ਉਹਨਾਂ ਨੇ ਅੰਮ੍ਰਿਤਸਰ 'ਚ ਖੜੀ, ਇੱਕ ਉਹਨਾਂ ਨੇ ਤਰਨਤਾਰਨ ਦੇ ਵਿੱਚ ਖੜੀ ਆ। ਸੋ ਮਾਝੇ ਦੇ ਵਿੱਚ ਵੀ ਜਿਹਦੇ ਬਾਰੇ ਚ ਉਹਨਾਂ ਨੂੰ ਬਹੁਤ ਭੁਲੇਖਾ ਸੀਗਾ ਕਿ ਸ਼ਾਇਦ ਪਾਰਟੀ ਇੱਥੇ ਕਮਜ਼ੋਰ ਹੈ, ਮਾਝੇ ਦੇ ਲੋਕਾਂ ਨੇ, ਮਾਝੇ ਦੇ ਪਾਰਟੀ ਵਰਕਰਾਂ ਨੇ ਜਿੰਨਾ ਜ਼ਬਰਦਸਤ ਆਮ ਆਦਮੀ ਪਾਰਟੀ ਨੂੰ ਰਿਸਪੌਂਸ ਦਿੱਤਾ, ਉਹ ਤੋਂ ਸਪਸ਼ਟ ਹੈ ਕਿ ਸਤਾਈ ਦੀ ਇਲੈਕਸ਼ਨ ਵਿੱਚ ਮਾਝੇ ਦੀਆਂ ਜਿਹੜੀਆਂ ਅਸੈਂਬਲੀ ਦੀਆਂ ਚੌਵੀ ਪੱਚੀ ਸੀਟਾਂ ਨੇ, ਜਿਹੜੀਆਂ ਪਿਛਲੀ ਵਾਰ ਸੋਲਾਂ ਆਈਆਂ ਸੀਗੀਆਂ, ਐਤਕਾਂ ਸਾਨੂੰ ਮਤਲਬ ਇੱਕੀ ਬਾਈ ਸੀਟਾਂ ਜਿਹੜੀਆਂ ਮਾਝੇ ਦੇ ਵਿੱਚੋਂ ਮਿਲਣਗੀਆਂ ਔਰ ਮਾਝਾ ਜਿਹੜਾ ਅਹਿਮ ਭੂਮਿਕਾ ਜਿਹੜਾ ਨਿਭਾਊਗਾ ਪੰਜਾਬ ਸਰਕਾਰ ਬਣਾਉਣ ਦੇ ਵਿੱਚ। ਸਾਰੇ ਪੰਜਾਬੀਆਂ ਨੇ ਹੀ ਬੜੀ ਵੱਡੀ ਭੂਮਿਕਾ ਨਿਭਾਉਣੀ ਆ, ਪਰ ਅਸੀਂ ਜਿੱਦਾਂ ਪਿਛਲੀ ਵਾਰ ਆਪਣੀ ਭੂਮਿਕਾ ਨਿਭਾਈ ਸੀਗੀ ਸੋਲਾਂ ਸੀਟਾਂ, ਤਾਂ ਕਿ ਐਤਕਾਂ ਵੀ ਇੱਕੀ ਬਾਈ ਸੀਟਾਂ ਦੇ ਕੇ ਪਾਰਟੀ ਨੂੰ ਅਸੀਂ ਆਪਣੀ ਚੰਗੀ ਭੂਮਿਕਾ ਜਿਹੜੀ ਆ ਉਹ ਪਾਰਟੀ ਦੇ ਵਿੱਚ ਜਿਹੜਾ ਬਣਾਵਾਂਗੇ। ਸਰਕਾਰ ਸਤਾਈ ਦੇ ਵਿੱਚ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਬਣੂਗੀ। ਉਹ ਇਹ ਸਭ ਤੋਂ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਤੋਂ, ਸਾਰੇ ਪੰਜਾਬ 'ਚ ਹੀ ਹੋ ਗਿਆ, ਪਰ ਮਾਝੇ ਦੇ ਬਾਰੇ ਜੋ ਕਿਹਾ ਜਾਂਦਾ ਸੀ ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਵਧੀਆ ਰਿਸਪੌਂਸ ਜਿਹੜਾ ਉਹ ਮਿਲਿਆ ਔਰ ਸਤਾਈ 'ਚ ਰਿਸਪੌਂਸ ਜਿਹੜਾ ਬਹੁਤ ਵੱਡਾ ਰੰਗ ਲੈ ਕੇ ਆਊਗਾ।
ਵੀ ਇਹ ਆਮ ਆਦਮੀ ਪਾਰਟੀ ਦਾ ਝਾੜੂ ਜਿਹੜਾ ਸੀ, ਇਹ ਹੁਣ ਤੀਲਾ ਤੀਲਾ ਹੋ ਗਿਆ। ਕਿਉਂ? ਦੋ ਹਜ਼ਾਰ ਅਠਾਰਾਂ ਦੀ ਮੈਂ ਜੇ ਗੱਲ ਕਰਾਂ, ਇਹਨਾਂ ਨੂੰ ਜ਼ੀਰੋ ਸੀਟ ਆਈ ਸੀ, ਜ਼ੀਰੋ, ਤੇ ਸਾਡੀਆਂ ਫੁੱਲ ਮੈਜੋਰਟੀ ਤੋਂ ਵੀ ਉਹੀ ਉੱਪਰ ਚਲੇ ਗਏ ਸੀਗੇ। ਅੱਜ ਇਹ ਸਰਕਾਰ ਕੋਈ ਖਾਸ ਪਰਫਾਰਮੈਂਸ ਨਹੀਂ ਕਰ ਪਈ। ਹੁਣ ਤੁਹਾਨੂੰ ਕਾਹਲੋਂ ਸਾਹਿਬ ਵੀ ਦੱਸਣਗੇ, ਸਾਡੇ ਮੇਰੇ ਨਾਲ ਸਾਡੇ ਸਪੋਕਸਪਰਸਨ ਆ ਗਏ ਨੇ, ਉਹ ਵੀ ਤੁਹਾਨੂੰ ਦੱਸਣਗੇ। ਪਰ ਇਹ ਸਰਕਾਰ ਹਰ ਫਰੰਟ ਤੇ ਬਹੁਤ ਬੁਰੀ ਤਰ੍ਹਾਂ ਫੇਲ ਆ। ਬਦਲਾਅ ਬਦਲੂ ਦਾ ਨਾਰਾ ਅਸੀਂ ਵੇਖ ਹੀ ਲਿਆ। ਇੱਥੇ ਵਨ ਮੈਨ ਸ਼ੋਅ ਆ, ਉਹਨਾਂ ਦੀ ਫੋਟੋ ਹਰ ਥਾਂ ਤੇ ਲੱਗਦੀ ਆ, ਉਹ ਹੀ ਕੁਝ ਕਰਦੇ ਨੇ। ਸੋ ਇਹ ਸਰਕਾਰ ਨੇ ਜਿੰਨਾ ਧੱਕਾ ਕਰਨਾ ਸੀ ਕਰ ਲਿਆ, ਇਸ ਤੋਂ ਅੱਗੇ ਇਹ ਕੁਝ ਨਹੀਂ ਕਰ ਸਕਦੇ।